ਸਰ ਸੰਧੂ ਸਾਹਿਬ, ਮੈਂ ਇੱਕ ਥੋੜਾ ਜਿਹਾ ਸਖਤ ਉਹ ਕਹਿ ਰਿਹਾ ਵੀ ਜਿਹੜਾ ਦਰਬਾਰਾ ਸਿੰਘ ਗੁਰੂ ਦੀ ਤੁਸੀਂ ਇਹ ਚਲਾਈ ਹੈ ਜੀ, ਇਹ ਉਹਦੀਆਂ ਜਬਲੀਆਂ ਦੀਆਂ ਜੀ, ਇਹ ਇਸ ਪ੍ਰੋਗਰਾਮ ਦੇ ਚਲਾਉਣ ਦੇ ਯੋਗ ਨਹੀਂ ਸਨ ਜੀ।
ਹੂੰ ਇੱਕ ਕਿਉਂ?
ਕਿਉਂਕਿ ਇਹ ਜਿਹੜਾ ਉਹ ਕਹਿੰਦਾ ਮੈਂ ਉੱਥੇ ਆ, ਤੁਸੀਂ ਆਪਦੇ ਆਪ ਤੇ ਕਹਿਤਾ ਵੀ ਜਦੋਂ ਡਿਸਟ੍ਰਿਕਟ ਮੈਜਿਸਟ੍ਰੇਟ ਸੀ ਜੀ, ਉਹਦੇ ਬਿਨਾਂ ਉਹਦੇ ਡਿਸਟ੍ਰਿਕਟ ਦੇ ਵਿੱਚ ਪੱਤਾ ਹਿੱਲ ਨਹੀਂ ਸਕਦਾ ਸੀ ਜੀ।
ਹਾਂ।
ਅੱਛਾ, ਜਿਹੜੀ ਉਹ ਕਹਿ ਰਿਹਾ ਹੈ ਵੀ ਉਹ ਸੀਆਰਪੀਐਫ ਦੀ ਫਾਇਰਿੰਗ 'ਚ ਮਰੇ ਨੇ ਜੀ ਬੱਚੇ, ਉਹ ਤਾਂ ਬੱਚੇ ਫੜ ਕੇ ਕਲੋਰ ਕਲੋਜ਼ ਰੇਂਜ ਤੋਂ ਮਾਰੇ ਨੇ ਜੀ।
ਹਾਂ, ਬਿਲਕੁਲ ਕਲੋਜ਼ ਰੇਂਜ ਤੋਂ ਮਾਰੇ ਗਏ ਜੀ, ਐਂ ਲੱਗਦਾ ਮੂੰਹ 'ਚ ਗੋਲੀਆਂ ਮਾਰੀਆਂ ਗਈਆਂ ਉਹਨਾਂ ਦੇ
ਉਹ ਬੱਚੇ ਨੇ ਨਾ, ਉਹ ਬੱਚੇ ਫਾਇਰਿੰਗ 'ਚ ਤਾਂ ਮਰੇ ਨਹੀਂ ਜੀ,
ਜੀ।
ਉਹ ਬੱਚੇ ਫਾਇਰਿੰਗ 'ਚ ਨਹੀਂ ਜੀ, ਉਹ ਬੱਚੇ ਤਾਂ ਫੜ ਕੇ ਆਪਦਾ ਕੋਈ ਸਪਸ਼ਟੀਕਰਨ ਦੇਣ ਗਏ ਤੇ ਫਿਰ ਉਹ ਥਾਣੇਦਾਰ ਨੇ ਇੱਕ ਬੱਚੇ ਦੇ ਤਾਂ ਤੁਸੀਂ ਦੇਖਿਆ, ਤੁਹਾਨੂੰ ਪਤਾ ਹੀ ਹੈ ਜੀ ਹੁਣ ਕੀ ਕਹੀਏ ਇੰਨੀਆਂ ਗੱਲਾਂ।
ਔਰ ਉੱਥੇ ਨਾ ਉਹਨਾਂ ਤੇ ਔਰ ਉਹ ਮਾਨ ਸਾਹਿਬ, ਉਹਨਾਂ ਤੇ ਕੋਈ ਪਾਬੰਦੀ ਵੀ ਹੈ ਨਹੀਂ ਸੀ ਉਹਨਾਂ ਤੇ ਉੱਥੇ ਕੋਈ ਜਲੂਸ ਕੱਢਣ ਦੇ ਉੱਤੇ ਉਹਨਾਂ ਉਸ ਦਿਨ।
ਅੱਛਾ, ਜਿਹੜੀ
ਔਰ ਉੱਥੇ
ਸਰ ਕੋਈ ਕੁਛ ਵੀ ਨਹੀਂ ਤੀ ਜੀ, ਕੁਛ ਵੀ ਨਹੀਂ ਤੀ ਸਰ, ਕੁਛ ਵੀ ਨਹੀਂ ਤੀ ਸਰ, ਇਹੀ ਤਾਂ ਗੱਲ ਹੈ
ਹੂੰ ਉਹ ਐਕਚੁਅਲੀ ਐਕਚੁਅਲੀ ਮਾਨ ਸਾਹਿਬ ਇਸ ਤਰ੍ਹਾਂ ਵਾ, ਦਰਬਾਰਾ ਸਿੰਘ ਗੁਰੂ ਦੀ ਮੈਂ ਬਾਈਟ ਇਸ ਕਰਕੇ ਪਲੇ ਕੀਤੀ ਕਿਉਂਕਿ ਐਟਲੀਸਟ ਅਗਲੇ ਨੂੰ ਇਹ ਨਾ ਲੱਗੇ ਕਿ ਅਸੀਂ ਉਹਨਾਂ ਦਾ ਪੱਖ ਨਹੀਂ ਰੱਖਿਆ।
ਸਰ। ਤੁਸੀਂ ਇੱਕ ਗੱਲ ਐ ਦੱਸੋ ਜੀ, ਇਹ ਲੋਕ ਨੇ ਜੀ
ਹੂੰ ਹੂੰ
ਜਿਹੜੇ ਗੁਰੂ ਦੇ ਨਹੀਂ ਬਣ ਸਕੇ ਜੀ, ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ, ਉਹ ਤਾਂ ਇੱਕ ਅਲੱਗ ਗੱਲ ਹੈ ਜੀ।
ਹੂੰ ਬਿਲਕੁਲ ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਿੰਨੇ ਵੀ ਹੁਣ ਫਿਰਦੇ ਨੇ ਜੀ, ਇਹਨਾਂ ਵਾਸਤੇ ਮੈਂ ਇੱਕ ਸ਼ੇਰ ਬੋਲਦਾ ਜੀ।
ਹੂੰ ਹੂੰ
ਦੇਖੋ, ਮੈਨੂੰ ਪਤਾ, ਮੇਰੀ ਜ਼ਮੀਰ ਨੂੰ ਪਤਾ ਹੈ, ਜਿਹੜਾ ਬੈਠ ਕੇ ਬੋਲ ਰਿਹਾ ਸੀ ਨਾ ਦਰਬਾਰਾ ਸਿੰਘ ਗੁਰੂ ਜੀ, ਇੱਕ ਚਾਦਰੇ ਵਾਲੇ ਬੰਦੇ ਨੇ ਹਰਾਤਾ ਜੀ।
ਹੂੰ ਹੂੰ
ਇਹ ਐਡੇ ਭੁੱਖੇ ਆਦਮੀ ਨੇ ਜੀ, ਚੀਫ ਸੈਕਟਰੀ ਹੋ ਕੇ ਫਿਰ ਵੀ ਰੱਜਿਆ ਨਹੀਂ, ਇੱਕ ਚਾਦਰੇ ਵਾਲੇ ਬੰਦੇ ਨੇ ਹਰਾਤਾ, ਹੋਰ ਕੀ ਉਹ ਨਹੀਂ।
ਬਿਲਕੁਲ ਠੀਕ ਹੈ
ਉਹ ਇੱਕ ਸ਼ੇਰ ਬੋਲਦਾ ਜੀ ਮੈਂ, ਮੈਂ ਆਪ ਮੁਜਰਮ ਆਪ ਹੀ ਆ ਕਿਤਾਬ ਕਾਜੀ ਜਲਾਦ ਵੀ, ਜਿੱਥੇ ਚਾਰੇ ਪਾਸੇ ਨੇ ਆਈਨੇ, ਮੇਰੀ ਰੋਜ਼ ਉੱਥੇ ਤਾਰੀਖ ਹੈ।
ਜੀ। ਹੂੰ ਹੂੰ ਹੂੰ
ਉੱਥੋਂ ਇਹ ਕਿਵੇਂ ਮੁਨਕਰ ਹੋਣਗੇ ਜੀ? ਇਹ ਲੋਕਾਂ ਨੇ ਜਿਹੜਾ ਘਾਣ ਕੀਤਾ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਇੱਕ ਨਾ ਜਿਹੜਾ ਮੇਰਾ ਖਿਆਲ ਆਪਣਾ ਚੌਥਾ ਪੰਜਵਾਂ ਪ੍ਰੋਗਰਾਮ ਸੀ ਜੀ, ਜਦ ਸੁਖਬੀਰ ਬਾਦਲ ਇਹ ਪੰਜਾਬ ਯਾਤਰਾ ਕਰ ਰਿਹਾ ਸੀ, ਉਹਦੇ ਕਨਕਲੂਜਨ ਦੇ ਵਿੱਚ ਤੁਸੀਂ ਪੜਿਆ ਬੋਲਿਆ ਸੀ ਵੀ ਸੁਖਬੀਰ ਬਾਦਲ ਕੰਧ ਤੇ ਲਿਖਿਆ ਪੜ੍ਹ ਨਹੀਂ ਰਿਹਾ।
ਹੂੰ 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 ਬਿਲਕੁਲ ਠੀਕ ਹੈ ਜੀ। ਹੂੰ ਹੂੰ ਹੂੰ
ਨਾ ਤਾਂ ਸੁਖਬੀਰ ਬਾਦਲ ਔਰ ਇਹਦੇ ਅਕਾਲੀ ਦਲ ਦਾ ਜਿਹੜਾ ਧੜਾ ਉਹਨਾਂ ਨੂੰ ਕੰਧ ਦੀਂਹਦੀ ਹੈ ਜੀ, ਨਾ ਉਹ ਪੜ੍ਹ ਰਹੇ ਨੇ, ਇਹ ਤਾਂ ਕੰਧ ਦੇ ਉੱਪਰ ਦੀ ਉਹ ਦੇਖ ਰਹੇ ਨੇ ਜੀ।
ਹੂੰ ਬਿਲਕੁਲ ਠੀਕ ਹੈ।
ਇਹ ਜਿੰਨਾ ਹਿੱਲਣਗੇ ਜੀ, ਜਿਵੇਂ ਨਾ ਜੀ ਦਲਦਲ ਦੇ ਵਿੱਚ ਜਦੋਂ ਬੰਦਾ ਹੁੰਦਾ ਜਿੰਨਾ ਹਿੱਲਦਾ ਜੀ ਓਨਾ ਉਹ ਡੂੰਘਾ ਜਾਂਦਾ ਜੀ।
ਹੂੰ
ਹੁਣ ਦੱਸੋ ਇਹਨਾਂ ਦਾ ਕੁਝ ਬਚ ਗਿਆ ਜੀ?
ਬਿਲਕੁਲ ਠੀਕ ਹੈ।
ਜਿਹੜੇ ਕੁਛ ਵਾਸਤੇ ਇਹ ਗੱਲਾਂ ਕਰ ਰਹੇ ਨੇ, ਦੇਖੋ ਉਹ ਕਹਿੰਦੇ ਹੁੰਦੇ ਨੇ ਵੀ ਗੁਰੂ ਇੱਕੀ ਵਿਸਵੇ ਸੰਗਤ, ਗੁਰੂ ਵੀਹ ਵਿਸਵੇ ਸੰਗਤ ਇੱਕੀ ਵਿਸਵੇ।
ਬਿਲਕੁਲ। ਹੂੰ
ਇਹ ਜਿਹੜਾ ਕੁਛ ਮਰਜ਼ੀ ਸਪਸ਼ਟੀਕਰਨ ਦੇ ਲੈਣ ਜੀ, ਸੰਗਤ ਨੂੰ ਸਾਰਾ ਕੁਝ ਪਤਾ ਹੈ ਵੀ ਕਿਹਨੇ ਕੀ ਕੀਤਾ ਹੈ, ਗੁਰੂ ਇਹਨਾਂ ਨੂੰ ਸਜ਼ਾ ਦੇਊਗਾ ਜੀ।
ਮਿਹਰਬਾਨੀ, ਮਿਹਰਬਾਨੀ।
ਅੱਛਾ, ਇੱਕ ਇੱਕ ਮਿੰਟ, ਇੱਕ ਮਿੰਟ ਸਰ।
ਹਾਂਜੀ ਹਾਂਜੀ।
ਇਜ਼ਹਾਰ ਆਲਮ ਬਾਰੇ ਮੈਂ ਜਿਹੜਾ ਖਾੜਕੂਵਾਦ ਬਾਰੇ ਤਾਂ ਇਹਨੇ ਕੀਤਾ ਕੀਤਾ ਜੀ, ਇਹਦੀ ਇੱਕ ਮੈਂ ਹੋਰ ਤੁਹਾਨੂੰ ਪਰਸਨਲ ਗੱਲ ਦੱਸਦਾ ਜੀ।
ਹੂੰ
ਸ਼ਾਇਦ ਇਹ ਮੈਨੂੰ ਹੁਣ ਪੱਕਾ ਨਹੀਂ ਪਤਾ ਕਿੱਥੋਂ ਦੀ ਇਹ ਗੱਲ ਹੈ, ਸ਼ਾਇਦ ਬਰਨਾਲੇ ਏਰੀਏ ਦੀ ਇੱਕ ਗੱਲ ਹੈ ਜੀ।
ਹੂੰ
ਜਿਵੇਂ ਨਾ ਇੱਕ ਦਿੱਲੀ ਦੇ ਵਿੱਚ ਤੰਦੂਰ ਕਾਂਡ ਹੋਇਆ ਸੀ ਜੀ, ਬੱਚੀ ਸਾੜਤੀ ਸੀ ਮੁੰਡੇ ਨੇ ਜੀ, ਉਸੇ ਤਰ੍ਹਾਂ ਇੱਕ ਬੰਦੇ ਨੇ ਆਪਦੇ ਘਰ ਵਾਲੀ ਆਪਦੇ ਭੱਠੇ 'ਚ ਸਾੜਤੀ ਸੀ।
ਜੀ ਜੀ ਜੀ। ਅੱਛਾ।
ਉਹਦੀ ਸਾਰੀ ਪ੍ਰੋਟੈਕਸ਼ਨ ਇਹ ਇਜ਼ਹਾਰ ਆਲਮ ਉਦੋਂ ਸ਼ਾਇਦ ਐਸਪੀ ਸੀ ਜੋ ਉਦੋਂ ਇਹਨੇ ਕੀਤੀ ਸੀ। ਐਡੇ ਗੰਦੇ ਆਦਮੀ।
ਕੋਈ ਇਨਕੁਆਇਰੀ ਨਹੀਂ ਸੀ ਹੋਈ ਉਦੋਂ?
ਕੁਛ ਵੀ ਨਹੀਂ ਹੋਇਆ ਜੀ, ਕੁਛ ਵੀ ਨਹੀਂ ਹੋਇਆ। ਕਿਹੜਾ ਪੁੱਛਦਾ ਜੀ
ਕਿਹੜੇ ਸਾਲ ਦੀ ਗੱਲ ਹੈ ਮਾਨ ਸਾਹਿਬ?
ਸਰ? ਮੈਨੂੰ ਹੁਣ ਸਾਲ ਦੀ ਨਹੀਂ, ਮੈਂ ਉਦੋਂ ਖੈਰ ਛੋਟਾ ਹੀ ਹੋਊਂਗਾ ਜੀ, ਉਹ ਮੇਰੇ ਖਿਆਲ ਤੀਹ ਪੈਂਤੀ ਚਾਲੀ ਸਾਲ ਦੀ ਗੱਲ ਹੋਊ।
ਹਾਂ, ਇਹ ਐਸਪੀ ਐਸਪੀ ਤੇ ਫਿਰ ਇੱਕ ਤੇ ਉੱਨੀ ਸੌ ਚੁਰਾਸੀ ਤਿਰਾਸੀ ਚ ਰਿਹਾ ਹੋਊਗਾ ਕਿਤੇ।
ਹਾਂ ਹਾਂ ਹਾਂ, ਉਹ ਤੁਸੀਂ ਦੇਖੋ ਮੇਰੇ ਖਿਆਲ ਮੈਂ ਕਹਿੰਦਾ ਵੀ ਤੁਸੀਂ ਠੀਕ ਹੈ ਵੀ ਸਭ ਤੋਂ ਵੱਡੇ ਹੋ, ਤੁਹਾਡੇ ਨੌਲੇਜ ਚ ਹੋਊਗਾ। ਉਹ ਬੰਦੇ ਨੇ ਆਪਦੇ ਘਰ ਭੱਠੇ ਤੇ ਆਪਦੇ ਘਰ ਵਾਲੀ ਫੂਕਤੀ ਸੀ, ਉਹਦਾ ਸਾਰਾ ਸਪੋਰਟ ਇਹਨੇ ਕੀਤੀ ਸੀ।
ਓ ਗੋਡ, ਓ ਗੋਡ, ਓ ਗੋਡ।
Thank thank thank.
ਮਿਹਰਬਾਨੀ।